ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸਾਡੇ ਜਿਹੜੇ ਪ੍ਰੈਸ ਤੋਂ ਵੀਰ ਪਹੁੰਚੇ ਨੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੁਸੀਂ ਬੜੀ ਨਿਰਪੱਖ ਰਿਪੋਰਟਿੰਗ ਕਰ ਰਹੇ ਹੋ ਬੜਾ ਚੰਗਾ ਲੱਗਦਾ ਹੈ ਜਦੋਂ ਡੈਮੋਕ੍ਰੇਸੀ ਦਾ ਜਿਹੜਾ ਚੌਥਾ ਪਿੱਲਰ ਹੈ ਇਹ ਆਪਣਾ ਜਦੋਂ ਇੰਨਾ ਵਧੀਆ ਸੁਚੱਜਾ ਫਰਜ਼ ਨਿਭਾ ਰਿਹਾ ਹੋਵੇ ਜਿੱਥੇ ਤੱਕ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਪਤੀਆਂ ਦੀ ਗੱਲ ਰਹੀ ਮੈਂ ਆਪਣੇ ਹਲਕੇ ਖੰਡਾਂ ਦੇ ਸਾਰੇ ਵੋਟਰਾਂ ਨੂੰ ਅਪੀਲ ਕਰਦਾ ਤੇ ਮੈਂ ਪੂਰੇ ਪੰਜਾਬ ਦੇ ਸਾਡੇ ਜਿਹੜੇ 13246 ਪੰਚਾਇਤਾਂ ਉਹਨਾਂ ਨੂੰ ਅਪੀਲ ਕਰਦਾ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਲਾਕ ਸੰਮਤੀ ਦੇ ਮੈਂਬਰ ਉਹ ਸੁਣਿਓ ਜਿਹੜੇ ਸਰਕਾਰ ਪੱਖ ਦੇ ਹੋਣ ਕਾਰਨ ਕੀ ਹੈ ਪਹਿਲਾਂ ਜਦੋਂ ਇਹ ਕਾਂਗਰਸ ਪਾਰਟੀ ਦੇ ਜਾਂ ਅਕਾਲੀ ਦਲ ਦੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਮੈਂਬਰ ਚੁਣ ਕੇ ਜਾਂਦੇ ਰਹੇ ਨੇ ਇਹ ਜਿੰਵੇਂ ਸੱਚੇ ਮੂੰਹ ਜਾਂਦੇ ਸੀ ਉਸੇ ਸੱਚੇ ਮੂੰਹ ਵਾਪਸ ਮੁੜ ਜਾਂਦੇ ਸੀ ਇਹ ਕਦੇ ਆਪਣੇ ਪਿੰਡਾਂ ਦੇ ਹੱਕਾਂ ਦੀ ਆਵਾਜ਼ ਉੱਥੇ ਜਾ ਕੇ ਬੋਲਦੇ ਨਹੀਂ ਸੀ ਕਿਉਂ ਉਹਦਾ ਕਾਰਨ ਇਹ ਹੁੰਦਾ ਸੀ ਕਿ ਭਾਵੇਂ ਇਹਨਾਂ ਦੀਆਂ ਸਰਕਾਰਾਂ ਰਹੀਆਂ ਨੇ ਪਾਵੇਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ 'ਚ ਮੈਂਬਰ ਰਹੇ ਨੇ ਪਰ ਇਹਨਾਂ ਨੇ ਆਪਣੇ ਪਿੰਡਾਂ ਦੇ ਵਿਕਾਸ ਕਾਰਜਾਂ ਨੂੰ ਕਦੇ ਲਿਆ ਕੇ ਚਵੰਨੀ ਦੀ ਗ੍ਰਾਂਟ ਨਹੀਂ ਦਿੱਤੀ ਚਵੰਨੀ ਦੀ ਵੀ ਔਰ ਮੈਂ ਜਦੋਂ ਪਿੰਡਾਂ 'ਚ ਹੁਣ ਪੁੱਛਦਾ ਹਾਂ ਵੀ ਦੱਸੋ ਜੀ ਉਰੋਂ ਤੁਹਾਡਾ ਬਲਾਕ ਸੰਮਤੀ ਦਾ ਮੈਂਬਰ ਕੌਣ ਸੀਗਾ ਕਿਸੇ ਨੂੰ ਨਾਂ ਤੱਕ ਨਹੀਂ ਪਤਾ ਮੈਂ ਪੁੱਛਦਾ ਹਾਂ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਕੌਣ ਸੀਗਾ ਨਾਂ ਤੱਕ ਨਹੀਂ ਪਤਾ ਕਿਉਂਕਿ ਕਦੇ ਵੋਟਾਂ ਪੁਆਈਆਂ ਹੁਣ ਤਾਂ ਇਹ ਨਾ ਘਰ ਬੈਠੇ ਹੀ ਕਾਗਜ਼ ਰੱਦ ਕਰਾ ਕੇ ਇਹ ਜਿੱਤੂ ਦੇ ਰਹੇ ਨੇ ਇਹ ਪਹਿਲੀ ਵਾਰ ਹੋਇਆ ਹਿਸਟਰੀ ਦੇ ਵਿੱਚ ਕਿ ਕਿਸੇ ਦਾ ਕਾਗਜ਼ ਨਹੀਂ ਰੱਦ ਕਰਾਇਆ ਗਿਆ ਇਲੈਕਸ਼ਨ ਕਰਾਈ ਜਾ ਰਹੀ ਹੈ ਤਾਂ ਜੋ ਲੋਕਾਂ ਨੂੰ ਆਪਣੇ ਹੱਕਾਂ ਬਾਰੇ ਪਤਾ ਲੱਗੇ ਕਿ ਅਸੀਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਪਤੀ ਦਾ ਮੈਂਬਰ ਅਸੀਂ ਚੁਣ ਕੇ ਭੇਜਣਾ ਔਰ ਉਹੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਪਤੀ ਦਾ ਮੈਂਬਰ ਫਿਰ ਜਾਊਗਾ ਜਦੋਂ ਉਹ ਜਾ ਕੇ ਆਪਣੇ ਪਿੰਡ ਦੀ ਆਪਣੇ ਖਿੱਤੇ ਦੀ ਆਪਣੇ ਇਲਾਕੇ ਦੀ ਆਵਾਜ਼ ਹੈ ਜਿਹੜੀ ਉਹ ਜਾ ਕੇ ਜਦੋਂ ਚੱਕੂ ਆ ਮੀਟਿੰਗ ਦੇ ਵਿੱਚ ਤਾਂ ਉਹਨੇ ਫੰਡ ਉਹਨੇ ਪੈਸੇ ਸਰਕਾਰ ਤੋਂ ਜਿਹੜੀ ਸਰਕਾਰ ਹੈ ਪੰਜਾਬ ਸਰਕਾਰ ਮੌਜੂਦਾ ਸਰਕਾਰ ਹੈ ਉਹਦੇ ਤੋਂ ਉਹਨੇ ਪੈਸੇ ਆਪਣੇ ਪਿੰਡਾਂ ਦੇ ਲਈ ਆਪਣੇ ਜ਼ੋਨ ਦੇ ਲਈ ਲਿਆ ਸਕਦਾ ਸੋ ਮੈਂ ਤੁਹਾਡੇ ਮਾਧਿਅਮ ਦੇ ਨਾਲ ਇੱਕ ਵਾਰ ਤੋਂ ਫੇਰ ਹੱਥ ਜੋੜ ਕੇ ਇਸੇ ਗੱਲ ਦੀ ਬੇਨਤੀ ਕਰਦਾ ਕਿ ਸਰਕਾਰ ਪੱਖੀ ਜਿਹੜਾ ਪ੍ਰੀਸ਼ਤ ਤੇ ਬਲਾਕ ਸੰਪਤੀਆਂ ਚੁਣਿਓ ਜੇਕਰ ਤੁਸੀਂ ਪਿੰਡਾਂ ਦੀ ਤਰੱਕੀ ਚਾਹੁੰਦੇ ਹੋ ਜੀ ਨਵਜੋਤ ਘਰ ਸਿੱਧੂ ਨੇ ਇੱਕ ਦੋਸ਼ ਲਾਇਆ ਨਹੀਂ 500 500 ਕਰੋੜ ਰੁਪਇਆ ਲੈ ਕੇ ਜਿਹੜੀ ਮੁੱਖ ਮੰਤਰੀ ਸੇ ਮਿਲਦੀ ਆ ਤੇ ਉਹ ਜਾਖਰ ਨੇ ਕਿਹਾ 350 ਕਿ ਕੀ ਕਹਾਂ ਚਾਹੁੰਦੇ ਕੀ ਦੇਖ ਮਤਲਬ ਇੱਕ ਤਾਂ ਮੰਨਦੇ ਨੇ ਨਾ ਇਹ ਕਿ ਇਹਨਾਂ ਦੇ ਟਾਈਮ ਦੇ ਵਿੱਚ ਜਿਹੜੀ ਮੁੱਖ ਮੰਤਰੀ ਦੀਆਂ ਸੀਟਾਂ ਮਿਲਦੀਆਂ ਰਹੀਆਂ ਜਾਂ ਮੰਤਰੀਆਂ ਦੀਆਂ ਸੀਟਾਂ ਮਿਲਦੀਆਂ ਰਹੀਆਂ ਜਾਂ ਐਮਐਲਏ ਦੀਆਂ ਕੁਰਸੀਆਂ ਮਿਲਦੀਆਂ ਰਹੀਆਂ ਨੇ ਵੀਓਪ ਨੋਟਾਂ ਦੇ ਅਟੈਚੀਆਂ ਨਾ ਮਿਲਦੀਆਂ ਰਹੀਆਂ ਇਸ ਗੱਲ ਤੋਂ ਤਾਂ ਕੋਈ ਵੀ ਨਹੀਂ ਮੁਕਰਿਆ ਨਾ ਮੰਨ ਤਾਂ ਗਏ ਨਾ ਕੋਈ 500 ਕਹਿੰਦਾ ਕੋਈ 350 ਕਹਿੰਦਾ ਪਰ ਹਾਂ ਇੰਨੀ ਗੱਲ ਅਸੀਂ ਚਿੱਟੇ ਦਿਨੀ ਸੱਤੇ ਸਵੇਰੇ ਇਹ ਗੱਲ ਕਹਿ ਸਕਦੇ ਆ ਕਿ ਅਸੀਂ ਐਮਐਲਏ ਬਣੇ ਅਸੀਂ ਇੱਕ ਚਵੰਨੀ ਨਹੀਂ ਦਿੱਤੀ ਅਸੀਂ ਮੰਤਰੀ ਬਣੇ ਅਸੀਂ ਇੱਕ ਚਵੰਨੀ ਨਹੀਂ ਦਿੱਤੀ ਨਾ ਸਾਨੂੰ ਕਿਸੇ ਨੇ ਮੰਗੇ ਨਾ ਅਸੀਂ ਕਿਸੇ ਨੂੰ ਦਿੱਤੇ ਸੋ ਸਾਨੂੰ ਮਾਣ ਹੈ ਆਪਣੇ ਦੋਨੋਂ ਸਾਡੇ ਲੀਡਰਾਂ ਦੇ ਉੱਤੇ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਿਨ੍ਹਾਂ ਨੇ ਸਿਰਫ ਕੰਮਾਂ ਨੂੰ ਦੇਖਦੇ ਹੋਏ ਵਿਕਾਸ ਦੇ ਕੰਮਾਂ ਨੂੰ ਦੇਖਦੇ ਹੋਏ ਸਾਨੂੰ ਇਹ ਰੋਮੇਵਾਰੀਆਂ ਦਿੱਤੀਆਂ ਸਾਡੇ ਅੱਗੇ ਕਦੇ ਉਹਨਾਂ ਨੇ ਇੱਕ ਚਾਹ ਦੇ ਕੱਪ ਦੀ ਵੀ ਡਿਮਾਂਡ ਨਹੀਂ ਕੀਤੀ ਕਿਵੇਂ ਤੁਸੀਂ ਪੰਚਾਇਤ ਮੰਤਰੀ ਹੋ ਪੰਜਾਬ ਦੇ ਕਿਵੇਂ ਦੇ ਨੀਤੀਤੇ ਰਹਿਣਗੇ ਤੁਸੀਂ ਦੇਖੋ ਜੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਜਿਹੜੇ ਤਾਂ ਹੋਣਗੇ ਸਮਝਦਾਰ ਸਿਆਣੇ ਉਹ ਤਾਂ 100% ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਮੈਂਬਰ ਹੋ ਜਿਤਾਣਗੇ ਜਿਹੜੇ ਸਰਕਾਰ ਪੱਕੀ ਹੋਣਗੇ ਕਿਉਂਕਿ ਲੋਕਾਂ ਨੇ ਸਰਦਾਰ ਭਗਵਾਨ ਸਿੰਘ ਮਾਨ ਸਾਹਿਬ ਦੇ ਜਿਹੜੇ ਲੋਕ ਲੋਕ ਪੱਕੀ ਵਿਕਾਸ ਦੇ ਕੰਮ ਨੇ ਉਹ ਦੇਖ ਲਏ ਦੇਖੋ ਚਾਹੇ ਨਹਿਰੀ ਪਾਣੀ ਦੀ ਗੱਲ ਕਰੀਏ ਚਾਹੇ ਦਿਨ ਚ ਖੇਤਾਂ ਨੂੰ ਬਿਜਲੀ ਦੀ ਗੱਲ ਕਰੀਏ ਚਾਹੇ ਫ੍ਰੀ ਬਿਜਲੀ ਘਰਾਂ ਦੀ ਗੱਲ ਕਰੀਏ ਚਾਹੇ ਇਲਾਜ ਦੀ ਗੱਲ ਕਰੀਏ ਜਿੰਨੇ ਮਹੱਲਾ ਕਲੀਨਿਕ ਡਿਸਪੈਂਸਰੀਆਂ ਸਿਵਲ ਹਸਪਤਾਲਾਂ ਦੇ ਇਲਾਜ ਦੀ ਗੱਲ ਕਰੀਏ ਹਰ ਇੱਕ ਥਾਂ ਤੇ ਜਿੱਥੇ ਬੰਦੇ ਨੂੰ ਜ਼ਰੂਰਤ ਹੈ ਮੌਲਿਕ ਸਹਾਇਤਾ ਮੌਲਿਕ ਚੀਜ਼ਾਂ ਦੀ ਜ਼ਰੂਰਤ ਹੈ ਉਹ ਭਗਵਾਨ ਸਿੰਘ ਮਾਨ ਦੀ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਨੇ ਸਾਡੀ ਸਰਕਾਰ ਨੇ ਪ੍ਰੋਵਾਈਡ ਕਰਵਾਈ ਹੈ ਸੋ ਹੁਣ ਤਾਂ ਦੇਖੋ ਫੈਸਲਾ ਜਨਤਾ ਦੇ ਹੱਥ ਚ ਹੈ ਜਨਤਾ ਨੂੰ ਮੈਨੂੰ ਇੰਨਾ ਵੀ ਪੂਰਨ ਭਰੋਸਾ ਹੈ ਕਿ ਜਿਹੜੀ ਜਨਤਾ ਸਾਡੀ ਉਹ ਜਿਹੜਾ ਫੈਸਲਾ ਲਾਊਗੀ ਉਹ ਲੋਕ ਪੱਕੀ ਫੈਸਲਾ ਜਿਹੜਾ ਹੋਊਗਾ ਉਹ ਸਰਕਾਰ ਦੇ ਪੱਖ ਚ ਹੋਊਗਾ ਧੰਨਵਾਦ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸਾਡੇ ਜਿਹੜੇ ਪ੍ਰੈਸ ਤੋਂ ਵੀਰ ਪਹੁੰਚੇ ਨੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੁਸੀਂ ਬੜੀ ਨਿਰਪੱਖ ਰਿਪੋਰਟਿੰਗ ਕਰ ਰਹੇ ਹੋ ਬੜਾ ਚੰਗਾ ਲੱਗਦਾ ਹੈ ਜਦੋਂ ਡੈਮੋਕ੍ਰੇਸੀ ਦਾ ਜਿਹੜਾ ਚੌਥਾ ਪਿੱਲਰ ਹੈ ਇਹ ਆਪਣਾ ਜਦੋਂ ਇੰਨਾ ਵਧੀਆ ਸੁਚੱਜਾ ਫਰਜ਼ ਨਿਭਾ ਰਿਹਾ ਹੋਵੇ ਜਿੱਥੇ ਤੱਕ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਪਤੀਆਂ ਦੀ ਗੱਲ ਰਹੀ ਮੈਂ ਆਪਣੇ ਹਲਕੇ ਖੰਡਾਂ ਦੇ ਸਾਰੇ ਵੋਟਰਾਂ ਨੂੰ ਅਪੀਲ ਕਰਦਾ ਤੇ ਮੈਂ ਪੂਰੇ ਪੰਜਾਬ ਦੇ ਸਾਡੇ ਜਿਹੜੇ 13246 ਪੰਚਾਇਤਾਂ ਉਹਨਾਂ ਨੂੰ ਅਪੀਲ ਕਰਦਾ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਲਾਕ ਸੰਪਤੀ ਦੇ ਮੈਂਬਰ ਉਹ ਸੁਣਿਓ ਜਿਹੜੇ ਸਰਕਾਰ ਪੱਖ ਦੇ ਹੋਣ ਕਾਰਨ ਕੀ ਹੈ ਪਹਿਲਾਂ ਜਦੋਂ ਇਹ ਕਾਂਗਰਸ ਪਾਰਟੀ ਦੇ ਜਾਂ ਅਕਾਲੀ ਦਲ ਦੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਮੈਂਬਰ ਚੁਣ ਕੇ ਜਾਂਦੇ ਰਹੇ ਨੇ ਇਹ ਜਿਵੇਂ ਸੱਚੇ ਮੂੰਹ ਜਾਂਦੇ ਸੀ ਉਸੇ ਸੱਚੇ ਮੂੰਹ ਵਾਪਸ ਮੁੜ ਜਾਂਦੇ ਸੀ ਇਹ ਕਦੇ ਆਪਣੇ ਪਿੰਡਾਂ ਦੇ ਹੱਕਾਂ ਦੀ ਆਵਾਜ਼ ਉੱਥੇ ਜਾ ਕੇ ਬੋਲਦੇ ਨਹੀਂ ਸੀ ਕਿਉਂ ਉਹਦਾ ਕਾਰਨ ਇਹ ਹੁੰਦਾ ਸੀ ਕਿ ਭਾਵੇਂ ਇਹਨਾਂ ਦੀਆਂ ਸਰਕਾਰਾਂ ਰਹੀਆਂ ਨੇ ਭਾਵੇਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ 'ਚ ਮੈਂਬਰ ਰਹੇ ਨੇ ਪਰ ਇਹਨਾਂ ਨੇ ਆਪਣੇ ਪਿੰਡਾਂ ਦੇ ਵਿਕਾਸ ਕਾਰਜਾਂ ਨੂੰ ਕਦੇ ਲਿਆ ਕੇ ਚਵੰਨੀ ਦੀ ਗਰਾਂਟ ਨਹੀਂ ਦਿੱਤੀ ਚਵੰਨੀ ਦੀ ਵੀ ਔਰ ਮੈਂ ਜਦੋਂ ਪਿੰਡਾਂ ਚ ਹੁਣ ਪੁੱਛਦਾ ਵੀ ਦੱਸੋ ਜੀ ਉਰੋਂ ਤੁਹਾਡਾ ਬਲਾਕ ਸੰਮਤੀ ਦਾ ਮੈਂਬਰ ਕੌਣ ਸੀਗਾ ਕਿਸੇ ਨੂੰ ਨਾਂ ਤੱਕ ਨਹੀਂ ਪਤਾ ਮੈਂ ਪੁੱਛਦਾ ਜਿਲ੍ਹਾ ਪ੍ਰੀਸ਼ਦ ਦਾ ਮੈਂਬਰ ਕੌਣ ਸੀਗਾ ਨਾਂ ਤੱਕ ਨਹੀਂ ਪਤਾ ਕਿਉਂਕਿ ਕਦੇ ਵੋਟਾਂ ਪੁਆਈਆਂ ਹੁਣ ਤਾਂ ਹੈ ਨਾ ਘਰ ਬੈਠੇ ਹੀ ਕਾਗਜ਼ ਰੱਦ ਕਰਾ ਕੇ ਇਹ ਜਿੱਤੂ ਦੇ ਰਹੇ ਨੇ ਇਹ ਪਹਿਲੀ ਵਾਰ ਹੋਇਆ ਹਿਸਟਰੀ ਦੇ ਵਿੱਚ ਕਿ ਕਿਸੇ ਦਾ ਕਾਗਜ਼ ਨਹੀਂ ਰੱਦ ਕਰਾਇਆ ਗਿਆ ਇਲੈਕਸ਼ਨ ਕਰਾਈ ਜਾ ਰਹੀ ਹੈ ਤਾਂ ਜੋ ਲੋਕਾਂ ਨੂੰ ਆਪਣੇ ਹੱਕਾਂ ਬਾਰੇ ਪਤਾ ਲੱਗੇ ਕਿ ਅਸੀਂ ਜਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦਾ ਮੈਂਬਰ ਅਸੀਂ ਚੁਣ ਕੇ ਭੇਜਣਾ ਔਰ ਉਹੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦਾ ਮੈਂਬਰ ਫਿਰ ਜਾਊਗਾ ਜਦੋਂ ਉਹ ਜਾ ਕੇ ਆਪਣੇ ਪਿੰਡ ਦੀ ਆਪਣੇ ਖਿੱਤੇ ਦੀ ਆਪਣੇ ਇਲਾਕੇ ਦੀ ਆਵਾਜ਼ ਹੈ ਜਿਹੜੀ ਉਹ ਜਾ ਕੇ ਜਦੋਂ ਚੱਕੂ ਆ ਮੀਟਿੰਗ ਦੇ ਵਿੱਚ ਤਾਂ ਓਨੇ ਫੰਡ ਓਨੇ ਪੈਸੇ ਸਰਕਾਰ ਤੋਂ ਜਿਹੜੀ ਸਰਕਾਰ ਹੈ ਪੰਜਾਬ ਸਰਕਾਰ ਮੌਜੂਦਾ ਸਰਕਾਰ ਹੈ ਉਹਦੇ ਤੋਂ ਓਨੇ ਪੈਸੇ ਆਪਣੇ ਪਿੰਡਾਂ ਦੇ ਲਈ ਆਪਣੇ ਜ਼ੋਨ ਦੇ ਲਈ ਲਿਆ ਸਕਦਾ ਸੋ ਮੈਂ ਤੁਹਾਡੇ ਮਾਧਿਅਮ ਦੇ ਨਾਲ ਇੱਕ ਵਾਰ ਤੋਂ ਫੇਰ ਹੱਥ ਜੋੜ ਕੇ ਇਸੇ ਗੱਲ ਦੀ ਬੇਨਤੀ ਕਰਦਾ ਕਿ ਸਰਕਾਰ ਪੱਕੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਚੁਣਿਓ ਜੇਕਰ ਤੁਸੀਂ ਪਿੰਡਾਂ ਦੀ ਤਰੱਕੀ ਚਾਹੁੰਦੇ ਹੋ ਜੀ ਨਵਜੋਤਕਰ ਸਿੱਧੂ ਨੇ ਇੱਕ ਦੋਚ ਲੈਣੀ 500 500 ਕਰੋੜ ਰੁਪਇਆ ਲੈ ਕੇ ਜਿਹੜੀ ਮੁੱਖ ਮੰਤਰੀ ਸੇ ਮਿਲਦੀ ਆ ਤੇ ਉਹ ਜਾਖਰ ਨੇ ਕਿਹਾ 350 ਕਿਹੜਾ ਚਾਹੁੰਦੇ ਕੀ ਦੇਖੋ ਮਤਲਬ ਇੱਕ ਤਾਂ ਮੰਨਦੇ ਨੇ ਨਾ ਇਹ ਕਿ ਇਹਨਾਂ ਦੇ ਟਾਈਮ ਦੇ ਵਿੱਚ ਜਿਹੜੀ ਮੁੱਖ ਮੰਤਰੀ ਦੀਆਂ ਸੀਟਾਂ ਮਿਲਦੀਆਂ ਰਹੀਆਂ ਜਾਂ ਮੰਤਰੀਆਂ ਦੀਆਂ ਸੀਟਾਂ ਮਿਲਦੀਆਂ ਰਹੀਆਂ ਜਾਂ ਐਮਐਲਏ ਦੀਆਂ ਕੁਰਸੀਆਂ ਮਿਲਦੀਆਂ ਰਹੀਆਂ ਨੇ ਵੀ ਉਹ ਨੋਟਾਂ ਦੇ ਅਟੈਚੀਆਂ ਨਾ ਮਿਲਦੀਆਂ ਰਹੀਆਂ ਇਸ ਗੱਲ ਤੋਂ ਤਾਂ ਕੋਈ ਵੀ ਨਹੀਂ ਮੁਕਰਿਆ ਨਾ ਮੰਨ ਤਾਂ ਗਏ ਨਾ ਕੋਈ 500 ਕਹਿੰਦਾ ਕੋਈ 350 ਕਹਿੰਦਾ ਪਰ ਹਾਂ ਇੰਨੀ ਗੱਲ ਅਸੀਂ ਚਿੱਟੇ ਦਿਨੀ ਸੱਤੇ ਸਵੇਰੇ ਗੱਲ ਕਹਿ ਸਕਦੇ ਆ ਕਿ ਅਸੀਂ ਐਮਐਲਏ ਬਣੇ ਅਸੀਂ ਕਿਚਵੰਨੀ ਨਹੀਂ ਦਿੱਤੀ ਅਸੀਂ ਮੰਤਰੀ ਬਣੇ ਅਸੀਂ ਕਿਚਵੰਨੀ ਨਹੀਂ ਦਿੱਤੀ ਨਾ ਸਾਨੂੰ ਕਿਸੇ ਨੇ ਮੰਗੇ ਨਾ ਅਸੀਂ ਕਿਸੇ ਨੂੰ ਦਿੱਤੇ ਸੋ ਸਾਨੂੰ ਮਾਣ ਹੈ ਆਪਣੇ ਦੋਨੋਂ ਸਾਡੇ ਲੀਡਰਾਂ ਦੇ ਉੱਤੇ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਿਨ੍ਹਾਂ ਨੇ ਸਿਰਫ ਕੰਮਾਂ ਨੂੰ ਦੇਖਦੇ ਹੋਏ ਵਿਕਾਸ ਤੇ ਕੰਮਾਂ ਨੂੰ ਦੇਖਦੇ ਹੋਏ ਸਾਨੂੰ ਇਹ ਰੋਮੇਵਾਰੀਆਂ ਦਿੱਤੀਆਂ ਸਾਡੇ ਅੱਗੇ ਕਦੇ ਉਹਨਾਂ ਨੇ ਇੱਕ ਚਾਹ ਦੇ ਕੱਪ ਦੀ ਵੀ ਡਿਮਾਂਡ ਨਹੀਂ ਕਦੇ ਕੀਤੀ ਕਿਵੇਂ ਤੁਸੀਂ ਪੰਚਾਇਤ ਮੰਤਰੀ ਹੋ ਪੰਜਾਬ ਦੇ ਕਿਵੇਂ ਦੇ ਨੀਤੀਤੇ ਰਹਿਣਗੇ ਤੁਸੀਂ ਦੇਖੋ ਜੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਜਿਹੜੇ ਤਾਂ ਹੋਣਗੇ ਸਮਝਦਾਰ ਸਿਆਣੇ ਉਹ ਤਾਂ 100% ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਮੈਂਬਰ ਉਹ ਜਿਧਾਣਗੇ ਜਿਹੜੇ ਸਰਕਾਰ ਪੱਕੀ ਹੋਣਗੇ ਕਿਉਂਕਿ ਲੋਕਾਂ ਨੇ ਸਰਦਾਰ ਭਗਵਾਨ ਸਿੰਘ ਮਾਨ ਸਾਹਿਬ ਦੇ ਜਿਹੜੇ ਲੋਕ ਲੋਕ ਪੱਖੀ ਵਿਕਾਸ ਦੇ ਕੰਮ ਨੇ ਉਹ ਦੇਖ ਲੇ ਦੇਖੋ ਚਾਹੇ ਨਹਿਰੀ ਪਾਣੀ ਦੀ ਗੱਲ ਕਰੀਏ ਚਾਹੇ ਦਿਨ ਚ ਖੇਤਾਂ ਨੂੰ ਬਿਜਲੀ ਦੀ ਗੱਲ ਕਰੀਏ ਚਾਹੇ ਫ੍ਰੀ ਬਿਜਲੀ ਘਰਾਂ ਦੀ ਗੱਲ ਕਰੀਏ ਚਾਹੇ ਇਲਾਜ ਦੀ ਗੱਲ ਕਰੀਏ ਜਿੰਨੇ ਮਹੱਲਾ ਕਲੀਨਿਕ ਡਿਸਪੈਂਸਰੀਆਂ ਸਿਵਲ ਹਸਪਤਾਲਾਂ ਦੇ ਇਲਾਜ ਦੀ ਗੱਲ ਕਰੀਏ ਹਰ ਇੱਕ ਥਾਂ ਤੇ ਜਿੱਥੇ ਬੰਦੇ ਨੂੰ ਜ਼ਰੂਰਤ ਹੈ ਮੌਲਿਕ ਸਹਾਇਤਾ ਮੌਲਿਕ ਚੀਜ਼ਾਂ ਦੀ ਜ਼ਰੂਰਤ ਹੈ ਉਹ ਭਗਵਾਨ ਸਿੰਘ ਮਾਨ ਦੀ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਨੇ ਸਾਡੀ ਸਰਕਾਰ ਨੇ ਪ੍ਰੋਵਾਈਡ ਕਰਵਾਈ ਹੈ ਸੋ ਹੁਣ ਤਾਂ ਦੇਖੋ ਫੈਸਲਾ ਜਨਤਾ ਦੇ ਹੱਥ ਚ ਹੈ ਜਨਤਾ ਨੂੰ ਮੈਨੂੰ ਇੰਨਾ ਵੀ ਪੂਰਨ ਭਰੋਸਾ ਹੈ ਕਿ ਜਿਹੜੀ ਜਨਤਾ ਸਾਡੀ ਉਹ ਜਿਹੜਾ ਫੈਸਲਾ ਲਾਊਗੀ ਉਹ ਲੋਕਪੱਕੀ ਫੈਸਲਾ ਜਿਹੜਾ ਹੋਊਗਾ ਉਹ ਸਰਕਾਰ ਦੇ ਪੱਖ ਚ ਹੋਊਗਾ ਧੰਨਵਾਦ